ਸਾਫ਼ ਹੀ ਹੋ ਰਿਹਾ ਨਾ ਵੀ ਇਹ ਆਏ ਆ ਵੀ ਜਾਂ ਤਾਂ ਇਹ ਚੁੱਪ ਕਰ ਜਾਣ ਜਾਂ ਇਹਨਾਂ ਤੇ ਕੋਈ ਨਾ ਕੋਈ ਅਸੀਂ ਧਾਰਾ ਲਾ ਕੇ ਅੰਦਰ ਠੋਕ ਦਾਂਗੇ। ਮਤਲਬ ਉਹ ਇੱਕ ਚੁੱਪ ਕਰਾਉਣ ਦੀ, ਡਰਾਉਣ ਦੀ ਇੱਕ ਕੋਸ਼ਿਸ਼ ਹੋ ਰਹੀ ਆ। ਗੁਰਪ੍ਰੀਤ ਸਿੰਘ ਖੁੱਡੀ ਕਲਾਂ ਜਿਹੜਾ ਆਪਦਾ ਅਦਾਰਾ ਚਲਾਉਂਦੇ ਨੇ ਪੰਜਾਬੀ ਨਿਊਜ਼ ਕਾਰਨਰ, ਬਰਨਾਲੇ ਦਾ ਮੁੰਡਾ ਹੈਗਾ। ਉਹਨੂੰ ਇੱਕ ਦਿਨ ਫੋਨ ਆਉਂਦਾ ਗਾ ਵੀ ਤੁਸੀਂ ਭਾਈ ਆ ਕੇ ਜਾਇਓ। ਅਗਲੇ ਦਿਨ ਉਹ ਜਾਂਦਾ ਗਾ, ਘੰਟਾ ਡੇਢ ਘੰਟਾ ਉਹਦੀ ਇਹ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਤੇਰਾ ਨਾਮ, ਤੇਰੇ ਪਿਓ ਦਾ ਨਾਮ, ਹਾਲਾਂਕਿ ਉਹ ਸਾਰਾ ਕੁਝ ਉਹ ਲਿਖੀ ਬੈਠੇ ਸੀ ਪਹਿਲਾਂ। ਉਹੀ ਤਰੀਕੇ ਦੀ ਪੁੱਛਗਿੱਛ ਜਿਹੜੀ ਅੰਮ੍ਰਿਤਪਾਲ ਕ੍ਰੈਕਡਾਊਨ ਵੇਲੇ ਕਈ ਸਿੱਖ ਪੱਤਰਕਾਰਾਂ ਦੀ ਘਰਾਂ ਦੇ ਵਿੱਚ ਜਾ ਕੇ ਜਾਂ ਉਹਨਾਂ ਨੂੰ ਫੋਨ ਕਰਕੇ ਪ੍ਰਸ਼ਨ ਉੱਤਰ ਕੀਤੇ ਗਏ ਮਾਰਚ 2023 ਦੇ ਵਿੱਚ। ਮਿੰਟੂ ਗੁਰੂਸਰੀਆ ਦੀ ਐਗਜ਼ਾਮਪਲ ਦਿੰਨਾ ਗਾ, ਸਾਰੇ ਲੋਕ ਉਹਨਾਂ ਨੂੰ ਜਾਣਦੇ ਆ, ਕਿਤਾਬ ਆਈ ਆ, ਫਿਲਮਾਂ ਬਣੀਆਂ ਉਹਨਾਂ ਦੇ ਉੱਤੇ। ਉਹਨਾਂ ਨੇ ਆਪਦੇ ਢਿੱਡ ਤੋਂ ਆਪ ਝੱਗਾ ਚੱਕਿਆ ਵਾ, ਸਾਰੀ ਦੁਨੀਆ ਨੂੰ ਪਤਾ ਵੀ ਉਹ ਪਹਿਲਾਂ ਕਿਹੋ ਜਿਹੇ ਸੀ, ਫਿਰ ਉਹਨਾਂ ਨੇ ਕਿਵੇਂ ਆਪਦੀ ਜ਼ਿੰਦਗੀ ਦੇ ਵਿੱਚ ਸੁਧਾਰ ਕੀਤਾ, ਕਿਵੇਂ ਉਹ ਲੀਹਾਂ ਤੇ ਨੇ ਤੇ ਇੱਕ ਬਹੁਤ ਵਧੀਆ ਨਾਮ ਬਣਾਇਆ। ਹੁਣ ਅਜਿਹੇ ਵਿਅਕਤੀ ਦਾ ਕੀ ਪੁਲਿਸ ਕੋਲੇ ਰਿਕਾਰਡ ਹੈ ਨਹੀਂ ਪਹਿਲਾਂ ਵਾਲਾ? ਹਾਲਾਂਕਿ ਹੁੰਦਾ ਤਾਂ ਸਾਰਿਆਂ ਦੀ ਹੈ, ਜਦੋਂ ਕੋਈ ਧਰਨਾ ਲੱਗਦਾ, ਮੁਜ਼ਾਹਰਾ ਲੱਗਦਾ, ਉੱਥੇ ਸੈਂਟਰ ਦੀਆਂ ਅੱਡ ਟੀਮਾਂ ਹੁੰਦੀਆਂ ਗੀਆਂ, ਪੰਜਾਬ ਇੰਟੈਲੀਜੈਂਸ ਅੱਡ ਹੁੰਦਾ ਗਾ, ਉਹ ਸਾਰੀ ਪਲ ਪਲ ਦੀ ਰਿਪੋਰਟ ਦਿੰਦੇ ਆ, ਇੱਥੋਂ ਤੱਕ ਵੀ ਰਿਪੋਰਟ ਦਿੰਦੇ ਆ ਵੀ ਕਿਹੜੇ ਲੀਡਰ ਨੇ ਕਿੰਨੇ ਟਾਈਮ ਦਾ ਭਾਸ਼ਣ ਦਿੱਤਾ। ਜੇ ਅੱਜ ਆਪਾਂ ਨੂੰ ਸੁਣਿਆ ਜਾਂਦਾ ਤਾਂ ਕੱਲ੍ਹ ਨੂੰ ਕਿਸੇ ਨੂੰ ਹੋਰ ਸੁਣਿਆ ਹੀ ਜਾਣਾਗਾ। ਇਹ ਤਾਂ ਸੱਚਾਈ ਆ। ਜੇ ਤੁਸੀਂ ਅੱਜ ਵਧੀਆ ਕਰੋਗੇ, ਤੁਸੀਂ ਲੌਂਗ ਟਰਮ ਚੱਲੋਗੇ। ਇਹਦੇ 'ਚ ਇਹ ਗੱਲ ਆ ਵੀ ਕੁਆਲਿਟੀ ਦਿਖਾ ਰਹੇ ਹੋ, ਕੁਆਂਟੀਟੀ ਦਿਖਾ ਰਹੇ ਹੋ, ਕੰਮ ਕੀ ਕਰ ਰਹੇ ਹੋ, ਇਹ ਗੱਲ ਮੈਟਰ ਬਹੁਤ ਕਰਦੀ ਆ। ਕੁਛ ਕੁ ਜਦੋਂ ਗਲਤ ਹੋ ਜਾਂਦੇ ਆ, ਪਰ ਉਹ ਐਕਸਪੈਰੀਮੈਂਟ ਜਾਂ ਉਹ ਫਾਰਮੂਲਾ ਫਿਰ ਸਾਰਿਆਂ ਤੇ ਲਾ ਕੇ ਦੇਖਿਆ ਜਾਂਦਾ ਗਾ। ਹਾਂ, ਜਿਹੜੀ ਗੱਲ ਤੁਹਾਡਾ ਪ੍ਰਸ਼ਨ ਦੀ ਗੱਲ ਰਹਿ ਗਈ ਵੀ ਲੋਕ ਚੁੱਪ ਕਰ ਜਾਣਗੇ ਜਾਂ ਲੋਕ ਆਏ ਕੁਛ ਜਰਨਲਿਸਟ, ਜੇ ਕੁਛ ਬੰਦੇ ਚੁੱਪ ਵੀ ਕਰਨਗੇ ਤਾਂ ਲੋਕ ਨਵੇਂ ਆਉਣਗੇ। ਬਹੁਤਾ ਕਸੂਰ ਐਂ ਵੀ ਆ, ਲੀਡਰ ਇਸ ਹਿਸਾਬ ਨਾਲ ਵੀ ਲੋਕਾਂ ਨੂੰ ਜਾਂ ਪੱਤਰਕਾਰਾਂ ਨੂੰ ਦੇਖਣ ਲੱਗ ਗਏ ਵੀ ਅਸੀਂ ਫਲਾਨੇ ਨੂੰ ਪੈਸੇ ਦੇ ਜ਼ੋਰ ਤੇ ਜਾਂ ਫਲਾਨੇ ਨੂੰ ਡਰਾ ਕੇ ਅਸੀਂ ਸੈੱਟ ਕਰ ਲਿਆ ਸੀ, ਤਾਂ ਕੀ ਇਹ ਉਵੇਂ ਸੈੱਟ ਹੋ ਜਾਣਗੇ, ਉਵੇਂ ਵੀ ਦੇਖ ਰਹੇ ਆ।
ਸਵਾਗਤ ਹੈ ਦੋਸਤੋ, ਮੈਂ mohansinghaulakh। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਨਾਮੀ ਪੱਤਰਕਾਰਾਂ ਤੋਂ ਜਿਵੇਂ ਪੰਜਾਬ ਸਰਕਾਰ ਨੇ ਜਾਂ ਇੰਟੈਲੀਜੈਂਸ ਡਿਪਾਰਟਮੈਂਟ ਵੱਲੋਂ ਪੁੱਛਗਿੱਛ ਕੀਤੀ ਗਈ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਔਲਖ ਸਾਹਿਬ।
ਜੀ ਬਾਈ ਜੀ, ਇਹ ਕੀ ਮਾਮਲਾ ਸਾਰਾ, ਇਹ ਕਿਉਂ ਪੁੱਛਗਿੱਛ ਕੀਤੀ ਗਈ ਹੈ ਔਰ ਕੌਣ-ਕੌਣ ਜਿਹੜੇ ਅਦਾਰਿਆਂ ਦੇ ਜਿਹੜੇ ਲੋਕ ਨੇ ਜਾਂ ਪੱਤਰਕਾਰ ਭਰਾ ਨੇ ਸਾਡੇ, ਕੌਣ-ਕੌਣ ਨੇ, ਕਿੰਨਾ ਕਿੰਨਾ ਦੇ ਨਾਮ ਨੇ ਜਿਨ੍ਹਾਂ ਤੋਂ ਪੁੱਛਗਿੱਛ ਜਿਹੜੀ ਕੀਤੀ ਗਈ ਹੈ ਜੀ?
ਅਸਲ 'ਚ ਔਲਖ ਸਾਹਿਬ ਰੌਲਾ ਹੀ ਇਹ ਆ ਵੀ ਪੰਜਾਬ ਸਰਕਾਰ ਨਾ ਪੁਲਿਸ ਮਹਿਕਮਾ ਇਹ ਦੱਸ ਹੀ ਨਹੀਂ ਰਿਹਾ ਵੀ ਪੁੱਛਗਿੱਛ ਕੀਤੀ ਕਿਉਂ ਗਈ ਆ। ਇਹਦੇ ਬਹੁਤ ਸਾਰੇ ਪੇਚ ਨੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਗੀਆਂ, ਜਨਤਕ ਜਥੇਬੰਦੀਆਂ ਜਾਂ ਪੱਤਰਕਾਰ ਜਾਂ ਇੰਡੀਪੈਂਡੈਂਟ ਜਰਨਲਿਸਟ, ਉਹ ਪੋਸਟਾਂ ਤਾਂ ਹੀ ਪਾ ਰਹੇ ਆ ਕਿਉਂਕਿ ਦੱਸਿਆ ਹੀ ਨਹੀਂ ਗਿਆ ਵੀ ਕਿਉਂ ਪੁੱਛਗਿੱਛ ਕੀਤੀ ਜਾ ਰਹੀ ਆ। ਹਾਂ, ਜੇ ਕੋਈ ਬੰਦਾ ਇਸ ਮਸਲੇ ਨੂੰ ਜਸੂਸੀ ਵਾਲੇ ਨਾਲ ਜਾਂ ਪਾਕਿਸਤਾਨ ਨੈਸ਼ਨਲ ਸਿਕਿਉਰਿਟੀ ਇਸ ਮਾਮਲੇ ਨਾਲ ਦੇਖ ਰਿਹਾ ਹੈਗਾ, ਤਾਂ ਇਹਨਾਂ ਦੇ ਵਿੱਚੋਂ ਬਹੁਤੇ ਲੋਕ ਤਾਂ ਗਏ ਨਹੀਂ।
ਜਿਨ੍ਹਾਂ ਨੂੰ ਬੁਲਾਇਆ ਗਿਆ, ਇਹ ਤਾਂ ਗਈ ਨਹੀਂ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ। ਫਿਰ ਦੂਜੀ ਗੱਲ, ਜਿਹੜੇ ਲੋਕ ਚਾਹੇ ਉਹ ਪਿਲਗਰਮੇਜ ਵੀਜ਼ਾ ਜਿਹਨੂੰ ਤੀਰਥ ਯਾਤਰਾ ਵੀਜ਼ਾ ਕਹਿ ਦਿੰਦੇ ਆ, ਚਾਹੇ ਉਹ ਟੂਰਿਸਟ ਵੀਜ਼ੇ ਦੇ ਉੱਤੇ ਪਾਕਿਸਤਾਨ ਜਾਂਦੇ ਆ, ਉਹਦਾ ਆਲਰੇਡੀ ਸੈਂਟਰ ਸਰਕਾਰ ਕੋਲੇ, IB ਕੋਲੇ, ਇੰਟੈਲੀਜੈਂਸ ਬਿਊਰੋ ਕੋਲੇ ਆਲਰੇਡੀ ਰਿਕਾਰਡ ਹੁੰਦਾ ਹੈਗਾ। ਉਹਨੂੰ ਇੱਕ ਪ੍ਰੋਪਰ ਕਲੀਅਰੈਂਸ ਤੋਂ ਬਾਅਦ ਹੀ ਵੀਜ਼ਾ ਦਿੱਤਾ ਜਾਂਦਾ ਹੈਗਾ, ਉਹਦੀ ਪ੍ਰੋਪਰ ਪੁੱਛ ਪੜਤਾਲ ਹੋ ਕੇ, ਪ੍ਰੋਪਰ ਸਾਰਾ ਕੁਝ ਹੋ ਕੇ ਫੇਰ ਹੀ ਦਿੱਤਾ ਜਾਂਦਾ ਹੈਗਾ। ਇਹ ਪੁੱਛਗਿੱਛ ਕਿਉਂ ਹੋ ਰਹੀ ਆ, ਇਹਦਾ ਕੁਝ ਪਤਾ ਨਹੀਂ ਲੱਗ ਰਿਹਾ, ਕੋਈ ਦੱਸਿਆ ਨਹੀਂ ਜਾ ਰਿਹਾ। ਇਹਦੇ ਵਿੱਚ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਮਨਿੰਦਰਜੀਤ ਸਿੱਧੂ ਲੋਕ ਆਵਾਜ਼, ਸੰਦੀਪ ਲਾਧੂਕਾ, ਮਿੰਟੂ ਗੁਰੂਸਰੀਆ, ਸੁਖਵਿੰਦਰ ਸਿੰਘ ਸਿੱਧੂ ਲੋਕਨਾਥ, ਗੁਰਪ੍ਰੀਤ ਸਿੰਘ ਖੁੱਡੀ ਕਲਾਂ, ਇਹਨਾਂ ਨੂੰ ਕਈਆਂ ਨੂੰ ਫੋਨ ਆਇਆ, ਫੋਨ ਦੇ ਉੱਤੇ ਗੱਲਬਾਤ ਹੋਈ, ਕਈਆਂ ਨੂੰ ਬੁਲਾ ਕੇ। ਮੈਂ ਸਪੈਸ਼ਲ ਇੱਕ ਕੇਸ ਦੀ ਗੱਲ ਕਰੂੰਗਾ, ਗੁਰਪ੍ਰੀਤ ਸਿੰਘ ਖੁੱਡੀ ਕਲਾਂ ਜਿਹੜਾ ਆਪਦਾ ਅਦਾਰਾ ਚਲਾਉਂਦੇ ਨੇ ਪੰਜਾਬੀ ਨਿਊਜ਼ ਕਾਰਨਰ, ਬਰਨਾਲੇ ਦਾ ਮੁੰਡਾ ਹੈਗਾ। ਉਹਨੂੰ ਇੱਕ ਦਿਨ ਫੋਨ ਆਉਂਦਾ ਗਾ ਵੀ ਤੁਸੀਂ ਭਾਈ ਆ ਕੇ ਜਾਇਓ, ਅਗਲੇ ਦਿਨ ਉਹ ਜਾਂਦਾ ਗਾ, ਘੰਟਾ ਡੇਢ ਘੰਟਾ ਉਹਦੀ ਇਹ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਤੇਰਾ ਨਾਮ, ਤੇਰੇ ਪਿਓ ਦਾ ਨਾਮ, ਹਾਲਾਂਕਿ ਉਹ ਸਾਰਾ ਕੁਝ ਉਹ ਲਿਖੀ ਬੈਠੇ ਸੀ ਪਹਿਲਾਂ, ਜਿਹੜੀ ਬੇਸਿਕ ਇਨਫੋਰਮੇਸ਼ਨ। ਉਦੋਂ ਬਾਅਦ ਜਿਹੜੀ ਹੈਰਾਨੀ ਵਾਲੀ ਗੱਲ ਆ, ਤੁਸੀਂ ਵਿਆਹੇ ਵੇ ਕਿੱਥੇ ਹੋ, ਤੇਰੇ ਨਾਨਕੇ ਕਿੱਥੇ ਆ, ਉਹ ਅੱਗੇ ਕੀ ਕਰਦੇ ਨੇ, ਉਹੀ ਤਰੀਕੇ ਦੀ ਪੁੱਛਗਿੱਛ ਜਿਹੜੀ ਅੰਮ੍ਰਿਤਪਾਲ ਕ੍ਰੈਕਡਾਊਨ ਵੇਲੇ ਕਈ ਸਿੱਖ ਪੱਤਰਕਾਰਾਂ ਦੀ ਘਰਾਂ ਦੇ ਵਿੱਚ ਜਾ ਕੇ ਜਾਂ ਉਹਨਾਂ ਨੂੰ ਫੋਨ ਕਰਕੇ ਪ੍ਰਸ਼ਨ ਉੱਤਰ ਕੀਤੇ ਗਏ ਮਾਰਚ 2023 ਦੇ ਵਿੱਚ। ਉਦੋਂ ਸਾਡੀ ਵੀ ਹੋਈ, ਸਾਥੋਂ ਵੀ ਇਹੀ ਚੀਜ਼ਾਂ ਪੁੱਛੀਆਂ ਗਈਆਂ ਸਾਡੇ ਘਰਦਿਆਂ ਤੋਂ ਵੀ ਇਹ ਕਿੱਥੇ ਵਿਆਹੇ ਹੋਏ ਨੇ, ਕਿੰਨਾ ਵਾਹਣ ਆ, ਜਾਂ ਜਿੱਥੇ ਵਿਆਹੇ ਹੋਏ ਨੇ ਉਹਨਾਂ ਕੋਲੇ ਕਿੰਨਾ ਵਾਹਣ ਆ, ਉਹਨਾਂ ਦੀ ਕਮਾਈ ਦਾ ਸਾਧਨ ਕੀ ਆ, ਅਜਿਹੀਆਂ ਗੱਲਾਂ।
ਜੀ,
ਹੁਣ ਤਾਂ ਕਾਰਨ ਹੀ ਨਹੀਂ ਦੱਸਿਆ ਜਾ ਰਿਹਾ।
ਜੀ, ਇਹ ਕੀ ਲੱਗਦਾ ਤੁਹਾਨੂੰ ਵੀ ਜ਼ੁਬਾਨਬੰਦੀ ਦੀ ਕੋਸ਼ਿਸ਼ ਹੈ? ਕਿਉਂਕਿ ਇਹਨਾਂ ਤੋਂ ਬਹੁਤੇ ਲੋਕ ਗਏ ਨਹੀਂ, ਤਾਂ ਜਿਹੜਾ ਤੌਖਲਾ ਜ਼ਾਹਰ ਕੀਤਾ ਜਾ ਰਿਹਾ ਬਹੁਤ ਸਾਰੇ ਲੋਕਾਂ ਵੱਲੋਂ, ਜਥੇਬੰਦੀਆਂ ਵੱਲੋਂ ਜਾਂ ਪੱਤਰਕਾਰਾਂ ਵੱਲੋਂ ਵੀ ਇਹ ਕੀ ਜ਼ੁਬਾਨਬੰਦੀ ਦੀ ਕੋਸ਼ਿਸ਼ ਹੈ? ਕਿਉਂਕਿ ਇਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਪੱਤਰਕਾਰਾਂ ਦੇ ਆਪਾਂ ਨਾਮ ਲੈ ਰਹੇ ਹਾਂ, ਇਹ ਸਾਰੇ ਉਹ ਲੋਕ ਨੇ ਜਿਹੜੇ ਗਰਾਊਂਡ ਤੇ ਜਾ ਕੇ ਐਕਚੁਅਲ ਜੋ ਚੱਲ ਰਿਹਾ ਪੰਜਾਬ 'ਚ, ਪੰਜਾਬ ਦੀਆਂ ਸਮੱਸਿਆਵਾਂ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ।
ਬਿਲਕੁਲ, ਜਿੰਨਾ ਟਾਈਮ ਹੁਣ ਪੁਲਿਸ ਜਾਂ ਪੰਜਾਬ ਸਰਕਾਰ ਇਹ ਕਲੀਅਰ ਨਹੀਂ ਕਰਦੀ ਵੀ ਕਿਉਂ ਪੁੱਛਗਿੱਛ ਕੀਤੀ ਜਾ ਰਹੀ ਹੈ, ਉਹਨਾਂ ਦਾ ਪੱਖ ਨਹੀਂ ਆਉਂਦਾ ਇਹਦੇ ਸਾਹਮਣੇ, ਓਨਾ ਟਾਈਮ ਤਾਂ ਇਹੀ ਲੱਗੂਗਾ ਵੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਕੀਤੀ ਵੀ ਤਾਂ ਜਾ ਰਹੀ ਹੈ ਕਿਉਂਕਿ ਇਹ ਉਹੀ ਲੋਕ ਨੇ ਜਿਹੜੇ ਸਰਕਾਰਾਂ ਦੇ ਜਾਂ ਇਹਨਾਂ ਦੇ ਵਿਧਾਇਕਾਂ ਦੇ ਪਰਦਿਆਂ ਨੂੰ ਆਪਾਂ ਕਹਿ ਦਈਏ ਵੀ ਨੰਗਾ ਕਰਦੇ ਨੇ ਜਾਂ ਖੁਲਾਸੇ ਕਰਦੇ ਨੇ ਵੱਡੇ ਵੱਡੇ, ਕਿਉਂਕਿ ਪੰਜਾਬ ਸਰਕਾਰ ਇਹ ਕਾਰਨ ਤਾਂ ਦੱਸੇ ਨਾ ਕਿਉਂ ਹੋ ਰਿਹਾ, ਫਿਰ ਸਪੈਸੀਫਿਕ ਇਹਨਾਂ ਦਾ ਹੀ ਕਿਉਂ ਹੋ ਰਿਹਾ ਹੈਗਾ। ਜੇ ਆਪਾਂ ਪਾਕਿਸਤਾਨ ਵਾਲੀ ਗੱਲ ਕਰਦੇ ਹਾਂ, ਇਹਦਾ ਪਾਕਿਸਤਾਨ ਨਹੀਂ ਗਏ ਤੇ ਜਿਹੜੇ ਲੋਕ ਪਾਕਿਸਤਾਨ ਗਏ ਆ ਜਾਂ ਜਿੰਨੇ ਪਾਕਿਸਤਾਨ ਗਏ ਆ ਉਹਨਾਂ ਦਾ ਕੀ ਸਰਕਾਰ ਇੱਕ, ਹਾਲਾਂਕਿ ਜੇ ਉਹਨਾਂ ਦੀ ਵੀ ਪੁੱਛਗਿੱਛ ਹੋ ਰਹੀ ਆ, ਮੈਂ ਇਹ ਵੀ ਕਹੂੰਗਾ ਜੇ ਉਹਨਾਂ ਦੀ ਵੀ ਹੋ ਰਹੀ ਆ, ਉਹ ਵੀ ਪੰਜਾਬ ਸਰਕਾਰ ਨੂੰ ਕਲੀਅਰ ਕਰਨਾ ਚਾਹੀਦਾ, ਪੁਲਿਸ ਨੂੰ ਕਲੀਅਰ ਕਰਨਾ ਚਾਹੀਦਾ ਵੀ ਅਸੀਂ ਉਹਦੇ ਵਿੱਚ 12, 14, 20, 25 ਜਿੰਨੇ ਵੀ ਆਹ ਲੋਕ ਆਇਡੈਂਟੀਫਾਈ ਕੀਤੇ ਤੇ ਇਹਨਾਂ ਨੂੰ ਸੱਦ ਕੇ ਬਕਾਇਦਾ ਇੱਦਾਂ ਹੀ ਪੁੱਛਗਿੱਛ ਹੋਊਗੀ, ਕਿਉਂਕਿ ਆਪਾਂ ਇੱਕ ਲੋਕਤੰਤਰਿਕ ਦੇਸ਼ ਦੇ ਵਿੱਚ ਰਹਿੰਦੇ ਹਾਂ, ਆਪਾਂ ਇਹ ਜਿਹਾ ਤਾਂ ਹੈ ਨਹੀਂ ਵੀ ਇਹਦੇ 'ਚ ਕੋਈ ਪਰਦਾ ਰੱਖਿਆ ਜਾਵੇ ਜਾਂ ਉਹੋ ਜਿਹੀ ਕੋਈ ਗੱਲਬਾਤ ਹੋਵੇ।
ਜੀ ਜੀ ਜੀ, ਇਹ ਜਿਹੜਾ ਪਾਕਿਸਤਾਨ ਨਾਲ ਹਰ ਬੰਦੇ ਨੂੰ ਜੋੜਨ ਦੇ ਬਹਾਨੇ ਚੁੱਪ ਕਰਾਉਣ ਦੀ ਜਿਹੜੀ ਇਹ ਗੱਲ ਹੈ ਜੀ, ਇਹ ਕਿਤੇ ਉਵੇਂ ਤਾਂ ਨਹੀਂ ਜਿਵੇਂ ਅਕਾਲੀਆਂ ਕਾਂਗਰਸੀਆਂ ਵੇਲੇ ਵੀ ਪਰਚੇ ਪਾਏ ਜਾਂਦੇ ਸੀ ਤੇ ਹੁਣ ਇਹਨਾਂ ਨੂੰ ਪਾਕਿਸਤਾਨ ਦੇ ਬਹਾਨੇ ਪੱਤਰਕਾਰਾਂ ਨੂੰ ਚੁੱਪ ਕਰਾਇਆ ਜਾਊਗਾ?
ਇਹਦੇ 'ਚ ਇਹ ਕਹਿ ਸਕਦੇ ਹਾਂ ਵੀ ਹੋ ਸਕਦਾ ਸਟੇਟ ਨੂੰ ਇੱਕ ਮਤਲਬ ਗੱਲ ਮਿਲ ਗਈ ਹੋਵੇ ਵੀ ਹਾਂ ਇਹਦੇ ਬਹਾਨੇ ਅਸੀਂ ਕਰਾ ਸਕਦੇ ਹਾਂ, ਪਰ ਮੈਂ ਕਿਹਾ ਰੌਲਾ ਤਾਂ ਇਹਦੇ 'ਚ ਇਹੀ ਆ ਨਾ ਵੀ ਪੰਜਾਬ ਸਰਕਾਰ ਜਾਂ ਪੁਲਿਸ ਡਿਪਾਰਟਮੈਂਟ ਇਹ ਦੱਸ ਹੀ ਨਹੀਂ ਰਿਹਾ ਵੀ ਇਹਨਾਂ ਦੀ ਪੁੱਛਗਿੱਛ ਕਿਉਂ ਕੀਤੀ ਜਾ ਰਹੀ ਆ। ਹਾਂ ਇਹ ਹੋ ਸਕਦਾ ਵੀ ਹਾਂ ਇਹ ਇੱਕ ਸਿੰਪਲ ਬਹਾਨਾ ਮਿਲ ਗਿਆ ਵੀ ਹਾਂ ਇਹਦੇ 'ਚ ਸਾਰਿਆਂ ਨੂੰ ਭਲੇਚ ਲਓ, ਪਰ ਫੇਰ ਵੀ ਜੇ ਉਹਦੇ 'ਚ ਵੀ ਜੇ ਆਪਾਂ ਨੈਸ਼ਨਲ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਉਹਦੇ 'ਚ ਵੀ ਜੇ ਸਾਰਿਆਂ ਦੀ ਪੁੱਛਗਿੱਛ ਹੋ ਰਹੀ ਆ ਤਾਂ ਪੰਜਾਬ ਸਰਕਾਰ ਇਹ ਦੱਸੇ ਤਾਂ ਸਹੀ ਵੀ ਅਸੀਂ ਉਹਦੇ ਤਹਿਤ ਕਰ ਰਹੇ ਹਾਂ, ਕੁਛ ਤਾਂ ਦੱਸੇ। ਇੱਥੇ ਹੁਣ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦਿੰਨਾ ਗਾ, ਮਿੰਟੂ ਗੁਰੂਸਰੀਆ ਦੀ ਐਗਜ਼ਾਮਪਲ ਦਿੰਨਾ ਗਾ। ਸਾਰੇ ਲੋਕ ਉਹਨਾਂ ਨੂੰ ਜਾਣਦੇ ਆ, ਕਿਤਾਬ ਆਈ ਆ, ਫਿਲਮਾਂ ਬਣੀਆਂ ਉਹਨਾਂ ਦੇ ਉੱਤੇ। ਉਹਨਾਂ ਨੇ ਆਪਦੇ ਢਿੱਡ ਤੋਂ ਆਪ ਝੱਗਾ ਚੱਕਿਆ ਵਾ, ਸਾਰੀ ਦੁਨੀਆ ਨੂੰ ਪਤਾ ਵੀ ਉਹ ਪਹਿਲਾਂ ਕਿਹੋ ਜਿਹੇ ਸੀ, ਫਿਰ ਉਹਨਾਂ ਨੇ ਕਿਵੇਂ ਆਪਦੀ ਜ਼ਿੰਦਗੀ ਦੇ ਵਿੱਚ ਸੁਧਾਰ ਕੀਤਾ, ਕਿਵੇਂ ਉਹ ਲੀਹਾਂ ਤੇ ਨੇ ਤੇ ਇੱਕ ਬਹੁਤ ਵਧੀਆ ਨਾਮ ਬਣਾਇਆ। ਹੁਣ ਅਜਿਹੇ ਵਿਅਕਤੀ ਦਾ ਕੀ ਪੁਲਿਸ ਕੋਲੇ ਰਿਕਾਰਡ ਹੈ ਨਹੀਂ ਪਹਿਲਾਂ ਵਾਲਾ? ਹਾਲਾਂਕਿ ਹੁੰਦਾ ਤਾਂ ਸਾਰਿਆਂ ਦੀ ਆ, ਜਦੋਂ ਕੋਈ ਧਰਨਾ ਲੱਗਦਾ, ਮੁਜ਼ਾਹਰਾ ਲੱਗਦਾ, ਉੱਥੇ ਸੈਂਟਰ ਦੀਆਂ ਅੱਡ ਟੀਮਾਂ ਹੁੰਦੀਆਂ ਗੀਆਂ, ਪੰਜਾਬ ਇੰਟੈਲੀਜੈਂਸ ਅੱਡ ਹੁੰਦਾ ਗਾ, ਉਹ ਸਾਰੀ ਪਲ ਪਲ ਦੀ ਰਿਪੋਰਟ ਦਿੰਦੇ ਆ, ਇੱਥੋਂ ਤੱਕ ਵੀ ਰਿਪੋਰਟ ਦਿੰਦੇ ਆ ਵੀ ਕਿਹੜੇ ਲੀਡਰ ਨੇ ਕਿੰਨੇ ਟਾਈਮ ਦਾ ਭਾਸ਼ਣ ਦਿੱਤਾ, ਭਾਸ਼ਣ ਦੇ ਕਿੱਥੇ ਉਹ ਕਿਹਦੇ ਬਾਰੇ ਬੋਲਿਆ, ਕਿਹੜਾ ਤੰਜ ਕੱਸਿਆ ਉਹਨੇ, ਜਾਂ ਕਿਹੜੀ ਆਹ ਸਪੀਚ ਦੇ ਵਿੱਚੋਂ ਆਹ ਗੱਲ ਚੱਕ ਲਓ, ਇਹਦੇ ਤੇ ਆਹ ਧਾਰਾ ਲਾ ਦਿਓ। ਮਤਲਬ ਹਰ ਇੱਕ ਗੱਲ ਹੁੰਦੀ ਉਹਨਾਂ ਕੋਲ, ਤੇ ਇਹਨਾਂ ਲੋਕਾਂ ਦਾ ਕਿਉਂ ਨਹੀਂ ਰਿਕਾਰਡ? ਇਹ ਤਾਂ ਮਤਲਬ ਪੰਜਾਬ ਸਰਕਾਰ ਇਹ ਤਾਂ ਸਾਫ਼ ਹੀ ਹੋ ਰਿਹਾ ਨਾ ਵੀ ਇਹ ਆਏ ਆ ਵੀ ਜਾਂ ਤਾਂ ਇਹ ਚੁੱਪ ਕਰ ਜਾਣ ਜਾਂ ਇਹਨਾਂ ਤੇ ਕੋਈ ਨਾ ਕੋਈ ਅਸੀਂ ਧਾਰਾ ਲਾ ਕੇ ਅੰਦਰ ਠੋਕ ਦਾਂਗੇ। ਮਤਲਬ ਉਹ ਇੱਕ ਚੁੱਪ ਕਰਾਉਣ ਦੀ, ਡਰਾਉਣ ਦੀ ਇੱਕ ਕੋਸ਼ਿਸ਼ ਹੋ ਰਹੀ ਆ। ਜਿੰਨਾ ਟਾਈਮ ਸਟੇਟ ਇਹ ਕਲੀਅਰ ਨਹੀਂ ਕਰਦੀ ਵੀ ਇਹ ਕਿਉਂ ਪੁੱਛਗਿੱਛ ਹੋ ਰਹੀ ਆ, ਓਨਾ ਟਾਈਮ ਤਾਂ ਅਸੀਂ ਤਾਂ ਇਹਨੂੰ ਇਹੀ ਸਮਝਾਂਗੇ ਨਾ, ਜਿੰਨਾ ਟਾਈਮ ਉਹ ਚਾਹੇ ਆਪਦਾ ਕੋਈ ਪੱਖ ਤਾਂ ਦੇਣ ਨਾ, ਅਸੀਂ ਫਿਰ ਉਹ ਪੱਖ ਦੇ ਉੱਤੇ ਸੋਚੀਏ ਵੀ ਹਾਂ ਉਹਨਾਂ ਦਾ ਪੱਖ ਸਹੀ ਆ, ਗਲਤ ਆ, ਕੀ ਆ।
ਜੀ ਜੀ, ਇਹਦੇ 'ਚ ਜਿਵੇਂ ਸਰਕਾਰਾਂ ਦਾ ਕੰਮ ਹੁੰਦਾ ਜੀ, ਜਿਹੜਾ ਵਿਰੋਧੀ ਧਿਰ ਦਾ ਰੋਲ ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਵਿਰੋਧੀ ਧਿਰ ਵੱਲੋਂ ਕੋਈ ਖਾਸ ਬਿਆਨਬਾਜ਼ੀ ਆਈ ਨਹੀਂ, ਨਾ ਪੱਖ ਦੇ ਵਿੱਚ ਨਾ ਇਸ ਮਾਮਲੇ ਨੂੰ ਜਿਵੇਂ ਮੰਗ ਕਰ ਰਹੇ ਪੱਤਰਕਾਰ ਵੀ ਇਹਨੂੰ ਜਨਤਕ ਤਾਂ ਕੀਤਾ ਜਾਵੇ ਵੀ ਇਹ ਪੁੱਛਗਿੱਛ ਕਿਉਂ ਹੋ ਰਹੀ, ਇਦਾਂ ਦੀ ਕੋਈ ਬਿਆਨਬਾਜ਼ੀ ਆਈ ਨਹੀਂ ਵਿਰੋਧੀ ਧਿਰ ਵੱਲੋਂ।
ਵਿਰੋਧੀ ਧਿਰ ਦੀ ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰ ਦੇ ਇੱਕ ਮੈਂ ਜ਼ਿਕਰ ਕਰੂੰਗਾ ਰਾਣਾ ਗੁਰਜੀਤ ਸਿੰਘ, ਬਾਈ ਇਲੈਕਸ਼ਨ ਹੋ ਰਿਹਾ, ਇਲੈਕਸ਼ਨ ਦੇ ਉਹ ਕਾਂਗਰਸ ਦੇ ਇੰਚਾਰਜ ਆ। ਕੱਲ੍ਹ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬਕਾਇਦਾ ਉਹ ਸਾਰੇ ਪੱਤਰਕਾਰਾਂ ਦਾ ਨਾਮ ਲੈ ਕੇ ਬੋਲੇ ਆ, ਉਹਨਾਂ ਨੇ ਇਹਦੀ ਨਿਖੇਧੀ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਡਟ ਕੇ ਨਾਲ ਖੜਾਂਗੇ। ਪਰ ਇੱਥੇ ਮੈਂ ਨਾਲ ਹੀ ਇੱਕ ਗੱਲ ਕਲੀਅਰ ਕਰਦਾ, ਚਾਹੇ ਉਹ ਕਾਂਗਰਸ ਆ, ਚਾਹੇ ਅਕਾਲੀ ਦਲ, ਚਾਹੇ ਬੀਜੇਪੀ ਆ ਜਾਂ ਕੋਈ ਹੋਰ ਪਾਰਟੀ ਆ, ਜਿਹੜੀ ਗੱਲ ਉਹਨਾਂ ਨੂੰ ਸੂਟ ਬਹਿ ਰਹੀ ਆ ਉਹ ਉਹ ਲੈ ਰਹੇ ਆ। ਪਰ ਜੇ ਉਹ ਸੱਤਾ ਦੇ ਵਿੱਚ ਹੋਣ ਜਾਂ ਜਦੋਂ ਸੀਗੇ, ਜਿਹੜੀ ਉਹਨਾਂ ਨੂੰ ਸੂਟ ਨਹੀਂ ਬਹਿੰਦੀ ਸੀ ਉਹ ਵੀ ਨਹੀਂ ਲੈਂਦੇ। ਤੁਸੀਂ ਅੱਜ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ, ਅੱਜ ਪੰਥਕ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਥਲ-ਪੁਥਲ ਹੋ ਰਹੀਆਂ, ਕਾਂਗਰਸ ਦੀ ਆਪਦੀ ਇੰਟਰਨਲ ਪੋਲਿਟਿਕਸ ਦੇ ਵਿੱਚ ਬਹੁਤ ਉਥਲ-ਪੁਥਲ ਹੋ ਰਹੀਆਂ। ਤੁਸੀਂ ਇੱਕ ਕੋਈ ਖਬਰ ਜਦੋਂ ਕਾਂਗਰਸ ਦੇ ਖਿਲਾਫ ਕਰੋਗੇ, ਤੁਸੀਂ ਇਹ ਲਿਖ ਕੇ ਪਾਓਗੇ ਵੀ ਇਹਨਾਂ ਦੇ ਤਾਂ ਮੁੱਖ ਮੰਤਰੀ ਦੇ ਪਿੱਛੇ ਹੀ ਲੜੀ ਜਾਂਦੇ ਆ ਸਾਰੇ, ਜਾਂ ਪੰਥਕ ਸਿਆਸਤ ਦੇ ਵਿੱਚ ਆਹ ਚੀਜ਼ ਆਹ ਕਰ ਰਿਹਾ, ਤਾਂ ਉਦੋਂ ਉਹਨਾਂ ਦੇ IT cell ਜਾਂ ਉਹ ਆਪਦੇ ਤਰੀਕੇ ਦੇ ਨਾਲ ਉਹ ਕਹਿੰਦੇ ਵੀ ਇਹ ਬੰਦਾ ਸਰਕਾਰ ਵਾਲੇ ਪਾਸੇ ਹੋ ਗਿਆ ਜਾਂ ਇਹ ਬੰਦਾ ਦੂਜੀ ਪਾਰਟੀ ਵਾਲੇ ਪਾਸੇ ਹੋ ਗਿਆ। ਇਹ ਤਾਂ ਦੇਖੋ ਵਤੀਰਾ ਗਿਆ, ਤਾਂ ਚੱਲਦਾ ਹੀ ਰਹੂਗਾ। ਜੇ ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਪਾ ਰਹੇ ਹੋ ਤਾਂ ਉਹ ਦੂਜੇ ਬਹੁਤ ਖੁਸ਼ ਨੇ, ਉਹਨਾਂ ਨੂੰ ਤੁਸੀਂ ਘਿਓ ਵਰਗੇ ਲੱਗਦੇ ਹੋ। ਜੇ ਤੁਸੀਂ ਉਹਨਾਂ ਦੇ ਖਿਲਾਫ ਪਾਤਾ ਤਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਘਿਓ ਵਰਗੇ ਲੱਗਦੇ ਹੋ। ਇਹ ਤਾਂ ਚੱਲਦਾ ਹੀ ਰਹੂਗਾ। ਜੇ ਤੁਸੀਂ ਇਹ ਪਿੜ ਦੇ ਵਿੱਚ ਕੁੱਦੇ ਹੋ ਜਾਂ ਤੁਸੀਂ ਇਹ ਲਾਈਨ ਦੇ ਵਿੱਚ ਆਏ ਹੋ, ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ। ਲੋਕ ਤੁਹਾਨੂੰ ਵਿਕਾਊ ਵੀ ਕਹਿਣਗੇ, ਲੋਕ ਤੁਹਾਨੂੰ ਇੱਕ ਜਿਹੜਾ ਨਵਾਂ ਸ਼ਬਦ ਆ ਗਿਆ ਵੀ ਵਿਊਆਂ ਕਰਕੇ, ਵਿਊਆਂ ਦੇ ਇਹ ਉਹ ਨੇ ਵੀ ਵਿਊ ਭਾਲਦੇ ਨੇ ਹਨਾ, ਵਿਊਆਂ ਕਰਕੇ ਤੱਤੀ ਗੱਲ ਲਾਉਂਦੇ ਨੇ, ਇਹ ਤੱਤੀ ਗੱਲ ਚਲਾਉਂਦੇ ਨੇ, ਉਹੋ ਜਿਹੀਆਂ ਗੱਲਾਂ ਵੀ ਤੁਹਾਨੂੰ ਸੁਣਨੀਆਂ ਪੈਣਗੀਆਂ। ਇਹਦੇ ਲਈ ਤੁਹਾਨੂੰ ਸਬਰ ਆ ਜਾਂ ਜਿਹੜਾ ਆਪਦਾ ਮਾਜਨਾ ਗਾ ਉਹ ਜਿਗਰਾ ਵੱਡਾ ਰੱਖਣਾ ਪਊਗਾ।
ਜੀ ਜੀ। ਤਾਂ ਇਹ ਜਥੇਬੰਦੀਆਂ ਆਈਆਂ ਜੀ ਪੱਖ ਦੇ ਵਿੱਚ, ਲੋਕ ਆਏ ਨੇ, ਕਿਉਂਕਿ ਸਰਕਾਰਾਂ ਦਾ ਤਾਂ ਚਲੋ ਕੰਮ ਆ, ਆਮ ਲੋਕ ਆਏ ਨੇ ਪੱਖ 'ਚ ਪੱਤਰਕਾਰਾਂ ਦੀ?
ਬਿਲਕੁਲ ਬਿਲਕੁਲ ਪੱਖ ਦੇ ਵਿੱਚ ਆਏ ਨੇ ਲੋਕ। ਬਹੁਤ ਸਾਰੀਆਂ ਜਥੇਬੰਦੀਆਂ ਨੇ, ਇੰਡੀਪੈਂਡੈਂਟ ਜਰਨਲਿਸਟਾਂ ਨੇ, ਜਾਂ ਜਿਹੜੇ ਜਰਨਲਿਸਟ ਕੁਛ ਆਪਦੇ ਅਦਾਰਿਆਂ ਦੇ ਵਿੱਚ ਹੋਰ ਵੱਡੇ ਅਦਾਰਿਆਂ 'ਚ ਕੰਮ ਕਰਦੇ ਆ, ਉਹ ਫੋਨ ਕਰਕੇ ਵੀ ਬਹੁਤ ਲੋਕਾਂ ਨੂੰ ਗੱਲ ਕਹਿ ਰਹੇ ਆ। ਠੀਕ ਆ, ਪਬਲਿਕ ਪਲੇਟਫਾਰਮ 'ਤੇ ਬਹੁਤ ਘੱਟ ਲੋਕਾਂ ਨੇ ਪਾਇਆ ਹੋਊ, ਪਰ ਲੋਕ ਪਾ ਰਹੇ ਨੇ, ਕਿਉਂਕਿ ਜਦੋਂ ਬਲਕਾਰ ਸਿੱਧੂ ਨੇ ਮਨਿੰਦਰਜੀਤ ਸਿੰਘ ਤੇ ਇਹਦੇ ਪੀਏ ਨੇ ਪਰਚਾ ਕਰਵਾਇਆ ਸੀ, ਉਦੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇਹ ਕੌਨਫੀਡੈਂਸ ਦੇ ਵਿੱਚ ਹੋ ਗਏ ਲੋਕ ਵੀ ਹਾਂ, ਜੇ ਉਹਦੇ ਖਾਤਰ ਲੋਕ ਖੜ ਸਕਦੇ ਆ ਮਨਿੰਦਰ ਖਾਤਰ, ਤਾਂ ਸਾਡੇ ਲਈ ਵੀ ਖੜਨਗੇ, ਕਿਉਂਕਿ ਲੋਕ ਇਹ ਸਮਝਦੇ ਆ ਵੀ ਕਿਹੜਾ ਬੰਦਾ ਕੀ ਕਰ ਰਿਹਾ। ਇਹਦੇ 'ਚ ਇੱਕ ਖੂਬਸੂਰਤ ਗੱਲ ਇਹ ਹੈ ਵੀ ਚਾਹੇ ਕੋਈ ਵਰਕਰ ਅਕਾਲੀ ਦਲ ਦਾ ਹੋਵੇ, ਚਾਹੇ ਬੀਜੇਪੀ ਦਾ, ਚਾਹੇ ਕਾਂਗਰਸ ਦਾ, ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ, ਉਹਨਾਂ ਨੂੰ ਵੀ ਇੱਥੋਂ ਤੱਕ ਪਤਾ ਲੱਗਣ ਲੱਗ ਗਿਆ ਵੀ ਕਈ ਚੀਜ਼ਾਂ ਇਹ ਪ੍ਰੋਪੋਗੰਡਾ ਜਾਂ ਕਈ ਚੀਜ਼ਾਂ ਐਂ ਹੀ ਨਹੀਂ ਹੁੰਦੀਆਂ ਵੀ ਵਿਰੋਧ ਲਈ ਅਸੀਂ ਵਿਰੋਧ ਕਰੀ ਜਾਣਾਗਾ, ਕਈ ਚੀਜ਼ਾਂ ਪਿੱਛੇ ਰਿਐਲਿਟੀ ਹੈਗੀ ਆ, ਉਹ ਰਿਐਲਿਟੀ ਕਰਕੇ ਲੋਕ ਆ ਰਹੇ ਨੇ। ਠੀਕ ਆ, ਉਵੇਂ ਵੱਡੇ ਤੌਰ ਦੇ ਉੱਤੇ ਨਾ ਇਕੱਠ ਹੋਊਗਾ, ਪਰ ਲੋਕ ਬੋਲ ਰਹੇ ਨੇ ਤੇ ਉਹ ਸਿਸਟਮ ਨੂੰ, ਉਹ ਆਪਾਂ ਕਹਿ ਦਈਏ ਵੀ ਸਟੇਟ ਨੂੰ ਉਹ ਪਤਾ ਜ਼ਰੂਰ ਲੱਗ ਰਿਹਾ ਹੈਗਾ ਵੀ ਹਾਂ ਲੋਕ ਬੋਲ ਰਹੇ ਨੇ ਤਾਂ ਠੀਕ ਆ। ਜੇ ਲੋਕ ਬੋਲਣਗੇ ਹੌਲੀ ਹੌਲੀ ਵੇਵ ਬਣੂਗੀ। ਤੁਸੀਂ ਇਹ ਦੇਖੋ ਵੀ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਪੰਜਾਬ ਦੇ ਲੋਕ ਐਕਟਿਵ ਨੇ, ਪਰ ਵਿਰੋਧ ਜਾਂ ਟੀਕਾ ਟਿੱਪਣੀ ਕਰਨ ਦੇ ਵਿੱਚ ਉਦੋਂ ਜ਼ਿਆਦਾ ਜਿਹੜੇ NRI Punjabi ਨੇ ਉਹ ਜ਼ਿਆਦਾ ਐਕਟਿਵ ਨੇ, ਕਿਉਂਕਿ ਇੱਕ ਉਹਨਾਂ ਕੋਲੇ ਪਲੱਸ ਪੁਆਇੰਟ ਇਹ ਆ ਵੀ ਅਸੀਂ ਬਾਹਰ ਆ ਜਾਂ ਉਸ ਹਿਸਾਬ ਨਾਲ, ਪਰ ਉਹ ਬੋਲਦੇ ਵੀ ਬੇਬਾਕੀ ਨਾਲ ਆ। ਉਹ ਕਹਿੰਦੇ ਨੇ ਵੀ ਹਾਂ ਵੀ ਇਹ ਗੱਲ ਗਲਤ ਹੋ ਰਹੀ ਆ। ਈਵਨ ਕਿ ਉਹ ਕਈ ਵਾਰ ਕੋਈ ਪੱਤਰਕਾਰ ਲਾਈਨ ਤੋਂ ਪਾਸੇ ਜਾ ਰਿਹਾ ਜਾਂ ਕੋਈ ਗੱਲ ਹੋਰ ਹੋ ਰਹੀ ਆ, ਤਾਂ ਉੱਥੇ ਵੀ ਉਹ ਕਿਸੇ ਵਿਸ਼ੇਸ਼ ਇੰਟਰਵਿਊ ਨੂੰ ਕਰਕੇ ਜਾਂ ਵਿਸ਼ੇਸ਼ ਕੋਈ ਉਹਦੀ ਰਿਪੋਰਟ ਨੂੰ ਕਰਕੇ ਉਹਦੀ ਟੀਕਾ ਟਿੱਪਣੀ ਜਾਂ ਉਹਦੀ ਨਿਖੇਧੀ ਵੀ ਕਰ ਦਿੰਦੇ ਨੇ ਲੋਕ।
ਜੀ ਜੀ ਜੀ। ਤਾਂ ਇਹਦੇ 'ਚ ਕੀ ਲੱਗਦਾ ਸਰਕਾਰਾਂ ਦੇ ਲੈਵਲ ਤੇ ਜੋ ਇਹ ਹੋ ਰਿਹਾ, ਕੀ ਇਦਾਂ ਚੁੱਪ ਕਰਾਇਆ ਜਾ ਸਕਦਾ ਲੋਕਾਂ ਨੂੰ ਜਾਂ ਪੱਤਰਕਾਰਾਂ ਨੂੰ ਜਾਂ ਲੋਕਾਂ ਦੀ ਆਵਾਜ਼ ਨੂੰ?
ਨਹੀਂ ਨਹੀਂ ਨਹੀਂ, ਇਹ ਕਦੇ ਵੀ ਨਹੀਂ ਹੋਊਗਾ। ਤੁਸੀਂ ਇੱਕ ਗੱਲ ਸਿੰਪਲ ਆ, ਪਿਛਲੇ ਆਪਾਂ ਇਤਿਹਾਸ ਤੋਂ ਸਿੱਖ ਲਈਏ, ਆਪਾਂ ਬਾਹਲਾ ਨਾ ਪੁਰਾਣਾ ਜਾਈਏ, ਤੁਸੀਂ ਭਗਤ ਸਿੰਘ ਹੋਣਾ ਦੀ ਗੱਲ ਕਰ ਲਓ, ਜਾਂ ਉਦੋਂ ਪਹਿਲਾਂ ਤੁਸੀਂ ਜੇ ਤੁਸੀਂ ਉਦੋਂ ਥੋੜਾ ਜਿਹਾ ਪਿੱਛੇ ਜਾਣਾ ਸਿੱਖ ਹਿਸਟਰੀ ਦੀ ਗੱਲ ਕਰ ਲਓ, ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਤੋਂ ਪਹਿਲਾਂ ਦੀ ਗੱਲ ਕਰ ਲਓ, ਜਾਂ ਉਦੋਂ ਲੋਕ ਹਮੇਸ਼ਾ ਤੁਸੀਂ 4 ਨੂੰ ਚੁੱਪ ਕਰਾਉਂਗੇ 8 ਖੜੇ ਹੋਣਗੇ, 8 ਨੂੰ ਚੁੱਪ ਕਰਾਉਂਗੇ 16 ਖੜੇ ਹੋਣਗੇ, ਉਹ ਹੈਗੇ ਹੀ ਹੈਗਾ ਗਾ।
ਜੀ
ਤੁਸੀਂ ਅੱਜ ਤੁਸੀਂ ਇੱਕ ਵਧੀਆ ਜਰਨਲਿਜ਼ਮ ਕਰ ਰਹੇ ਹੋ, ਜੇ ਤੁਸੀਂ ਉਸ ਪੈਸੇ ਵਾਲੀ ਦੌੜ 'ਚ ਜਾਂ ਤੁਸੀਂ ਆਪਦੇ ਇੱਕ ਹੋਰ ਟਾਰਗੇਟ 'ਚ ਚਲੇ ਗਏ ਜਾਂ ਤੁਸੀਂ ਉਸ 'ਚ ਗਏ ਵੀ ਨਾ, ਤੁਸੀਂ ਆਪਦਾ ਕੰਮ ਛੱਡਤਾ ਕਿਸੇ ਵੀ ਕਾਰਨ ਕਰਕੇ, ਤੁਸੀਂ ਆਪਦਾ ਕੰਮ ਛੱਡ ਕੇ ਤੁਸੀਂ ਘਰੇ ਬਹਿ ਗਏ, ਕੋਈ ਹੋਰ ਬਿਜ਼ਨਸ ਕਰਨ ਲੱਗੇ, ਤਾਂ ਉਹਦਾ ਮਤਲਬ ਇਹ ਨਹੀਂ ਵੀ ਲੋਕ ਆਉਣੇ ਬੰਦ ਹੋ ਜਾਣਗੇ, ਲੋਕ ਹੋਰ ਨਵੇਂ ਆਉਣਗੇ। ਲੋਕ ਉਹ ਨਵਿਆਂ ਦੇ ਵਿੱਚੋਂ ਜੇ 10 ਬੰਦੇ ਆਉਣਗੇ, 4 ਬੰਦੇ ਸਹੀ ਹੋਣਗੇ, 4 ਉਹੋ ਜਿਹੇ ਹੋਣਗੇ ਜਿਹੜੇ ਆਪਾਂ ਵਿਕਾਊ। ਕਿਉਂਕਿ ਇਹਦੇ ਵਿੱਚ ਇੱਕ ਹੋਰ ਮੈਂ ਇੱਥੇ ਗੱਲ ਕਲੀਅਰ ਕਰਨੀ ਚਾਹੁੰਦਾ, ਬਹੁਤਾ ਕਸੂਰ ਐਂ ਵੀ ਆ ਲੀਡਰ ਇਸ ਹਿਸਾਬ ਨਾਲ ਵੀ ਲੋਕਾਂ ਨੂੰ ਜਾਂ ਪੱਤਰਕਾਰਾਂ ਨੂੰ ਦੇਖਣ ਲੱਗ ਗਏ ਵੀ ਅਸੀਂ ਫਲਾਨੇ ਨੂੰ ਪੈਸੇ ਦੇ ਜ਼ੋਰ ਤੇ ਜਾਂ ਫਲਾਨੇ ਨੂੰ ਡਰਾ ਕੇ ਅਸੀਂ ਸੈੱਟ ਕਰ ਲਿਆ ਸੀ, ਤਾਂ ਕੀ ਇਹ ਉਵੇਂ ਸੈੱਟ ਹੋ ਜਾਣਗੇ, ਉਵੇਂ ਵੀ ਦੇਖ ਰਹੇ ਆ। ਇਹਦੇ 'ਚ ਕਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਰ ਇੱਕ ਡਿਪਾਰਟਮੈਂਟ 'ਚ ਕਾਲੀਆਂ ਭੇਡਾਂ ਹੁੰਦੀਆਂ ਜਾਂ ਕੁਝ ਲੋਕ ਹੁੰਦੇ ਆ, ਸਾਰੇ ਨਹੀਂ, ਕੁਛ ਕੁ ਜਦੋਂ ਗਲਤ ਹੋ ਜਾਂਦੇ ਆ, ਪਰ ਉਹ ਐਕਸਪੈਰੀਮੈਂਟ ਜਾਂ ਉਹ ਫਾਰਮੂਲਾ ਫਿਰ ਸਾਰਿਆਂ ਤੇ ਲਾ ਕੇ ਦੇਖਿਆ ਜਾਂਦਾ ਗਾ। ਹਾਂ, ਜਿਹੜੀ ਗੱਲ ਤੁਹਾਡਾ ਪ੍ਰਸ਼ਨ ਦੀ ਗੱਲ ਰਹਿ ਗਈ ਵੀ ਲੋਕ ਚੁੱਪ ਕਰ ਜਾਣਗੇ ਜਾਂ ਲੋਕ ਆਏ ਕੁਛ ਜਰਨਲਿਸਟ, ਜੇ ਕੁਛ ਬੰਦੇ ਚੁੱਪ ਵੀ ਕਰਨਗੇ ਤਾਂ ਲੋਕ ਨਵੇਂ ਆਉਣਗੇ। ਜੇ ਅੱਜ ਆਪਾਂ ਨੂੰ ਸੁਣਿਆ ਜਾਂਦਾ ਤਾਂ ਕੱਲ੍ਹ ਨੂੰ ਕਿਸੇ ਨੂੰ ਹੋਰ ਸੁਣਿਆ ਹੀ ਜਾਣਾਗਾ, ਇਹ ਤਾਂ ਸੱਚਾਈ ਆ। ਜੇ ਤੁਸੀਂ ਅੱਜ ਵਧੀਆ ਕਰੋਗੇ ਤੁਸੀਂ ਲੌਂਗ ਟਰਮ ਚੱਲੋਗੇ। ਇਹਦੇ 'ਚ ਇਹ ਗੱਲ ਆ ਵੀ ਕੁਆਲਿਟੀ ਦਿਖਾ ਰਹੇ ਹੋ, ਕੁਆਂਟੀਟੀ ਦਿਖਾ ਰਹੇ ਹੋ, ਕੰਮ ਕੀ ਕਰ ਰਹੇ ਹੋ, ਇਹ ਗੱਲ ਮੈਟਰ ਬਹੁਤ ਕਰਦੀ ਆ,
ਬਹੁਤ ਮੈਟਰ ਕਰਦੀ। ਜੀ, ਤੁਸੀਂ ਗੱਲਬਾਤ ਲਈ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ ਜੀ, ਧੰਨਵਾਦ ਜੀ।
ਜੀ, ਤਾਂ ਮੇਰੇ ਨਾਲ ਸਨ ਸੀਨੀਅਰ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ। ਅਸੀਂ ਇਹਨਾਂ ਤੋਂ ਜਾਣਿਆ ਕਿ ਜਿਹੜਾ ਪੱਤਰਕਾਰਾਂ ਦੀ ਪੁੱਛਗਿੱਛ ਆ, ਅਸਲ ਦੇ ਵਿੱਚ ਉਹਦੇ ਵਿੱਚ ਸਰਕਾਰ ਦਾ ਜਿਹੜਾ ਰੋਲ ਆ ਉਹ ਦੇਖਣ ਚ ਅਜੇ ਤੱਕ ਇਹੀ ਆ ਰਿਹਾ ਕਿ ਪਾਕਿਸਤਾਨ ਦੇ ਬਹਾਨੇ ਜਾਂ ਜਿਹੜੀ ਰਾਸ਼ਟਰੀ ਸੁਰੱਖਿਆ ਦੇ ਬਹਾਨੇ ਪੱਤਰਕਾਰਾਂ ਦੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈ। ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ, ਕਮੈਂਟ ਬਾਕਸ 'ਚ ਆਪਣਾ ਵਿਚਾਰ ਦਿਓ। ਧੰਨਵਾਦ।